ਗੁੱਡ ਮਾਰਨਿੰਗ ਫਰੈਂਡਸ, ਅਗਰ ਤੁਹਾਡਾ ਮੋਟਾਪਾ ਬਹੁਤ ਤੇਜ਼ੀ ਨਾਲ ਵੱਧ ਰਿਹਾ ਵਾ ਹਾਈਪੋਥਾਇਰੋਇਡਿਜ਼ਮ ਕਰਕੇ, ਪੇਟ ਬਹੁਤ ਜ਼ਿਆਦਾ ਅੱਗੇ ਨੂੰ ਵੱਧ ਰਿਹਾ ਵਾ, ਪੇਟ ਬਹੁਤ ਜ਼ਿਆਦਾ ਹਾਰਡ ਆ, ਕਰੜਾ ਵਾ, ਥਾਇਰਡ ਤੁਹਾਡਾ ਹਾਈਪੋਥਾਇਰੋਇਡਿਜ਼ਮ ਅਨਕੰਟਰੋਲ ਆ, ਉਸ ਕਰਕੇ ਤੁਹਾਡਾ weight ਬਹੁਤ ਵੱਧ ਰਿਹਾ, ਤੁਸੀਂ ਬਹੁਤ ਟਰਾਈ ਕਰ ਰਹੇ ਹੋ ਫਿਰ ਵੀ ਤੁਹਾਡਾ weight ਨਹੀਂ ਘਟ ਰਿਹਾ, ਮੱਥੇ 'ਤੇ ਬਹੁਤ ਜ਼ਿਆਦਾ ਪਸੀਨਾ ਆ ਰਿਹਾ, ਤੁਸੀਂ ਬਹੁਤ ਜ਼ਿਆਦਾ ਭਾਰੇ ਹੋ, ਤੁਹਾਡੀ ਸਿਹਤ ਬਹੁਤ ਜ਼ਿਆਦਾ ਭਾਰੀ ਆ ਅਤੇ ਤੁਸੀਂ ਸਰੀਰ ਤੁਹਾਡਾ ਠੰਡ ਬਹੁਤ ਜ਼ਿਆਦਾ ਮੰਨਦਾ ਵਾ। ਅਜਿਹੀ ਇੱਕ ਹੋਮੋਪੈਥਿਕ ਦਵਾਈ ਆ ਜਿਹੜੀ ਕਿ ਤੁਹਾਡੇ ਥਾਇਰਡ ਨੂੰ ਵੀ ਅਨਕੰਟਰੋਲ ਕਰੂਗੀ। ਜਿਹੜਾ ਤੁਹਾਡਾ ਪੇਟ ਦਾ ਮੋਟਾਪਾ ਵਧਿਆ ਵਾ, ਸਰੀਰ ਦੇ ਕਿਸੇ ਅੰਗ ਦੇ ਵੀ ਤੁਹਾਡੀ ਭਾਰਾਪਨ ਜ਼ਿਆਦਾ ਆ, ਇਹ ਭਾਰ ਨੂੰ ਵੀ ਘਟਾਊਗੀ, ਥਾਇਰਡ ਨੂੰ ਕੰਟਰੋਲ ਕਰੂਗੀ। ਥਾਇਰਡ ਕੰਟਰੋਲ ਹੋਊਗਾ, ਭਾਰ ਆਟੋਮੈਟਿਕ ਘਟਣ ਲੱਗ ਜੂਗਾ। ਅਗਰ ਤੁਸੀਂ ਬਹੁਤ ਕੁਝ ਟਰਾਈ ਕਰ ਚੁੱਕੇ ਹੋ, ਉਸ ਦਵਾਈ ਦਾ ਨਾਂ ਹੈਗਾ ਕਲਕੇਰੀਆ ਕਾਰਬ ਤੀਹ, ਦੋ ਡਰੋਪਸ ਸੁਬਾਹ, ਦੋ ਡਰੋਪਸ ਸ਼ਾਮ ਨੂੰ। ਅਗਰ ਤੁਸੀਂ ਬਹੁਤ ਜ਼ਿਆਦਾ ਮੋਟੇ ਹੋ, ਸਿਰਫ ਮੋਟੇ ਮੋਟੇ ਰੋਗੀਆਂ ਦੀ ਦਵਾਈ ਆ। ਮੱਥੇ 'ਤੇ ਪਸੀਨਾ ਬਹੁਤ ਜ਼ਿਆਦਾ ਆਉਂਦਾ ਵਾ, ਪਸੀਨੇ ਨਾਲ ਤਰ ਲੈਂਦੇ ਵਾ, ਠੰਡ ਬਹੁਤ ਮਹਿਸੂਸ ਕਰਦੇ ਆ। ਇੱਕ ਹੈਗਾ ਆਯੁਰਵੈਦਿਕ ਨੁਕਤਾ, ਤੁਲਸੀ ਦੇ ਪੱਤਿਆਂ ਦਾ ਰਸ ਦਸ ਬੂੰਦਾਂ ਸੁਬਾਹ, ਦਸ ਬੂੰਦਾਂ ਸ਼ਾਮ ਨੂੰ, ਦੋ ਟਾਈਮ ਲਓ, ਤੁਹਾਡਾ ਪੇਟ ਵੀ ਘਟੂਗਾ ਤਾਂ ਮੋਟਾਪਾ ਵੀ ਘਟੂਗਾ, ਥਾਇਰਡ ਵੀ ਜੋ ਤੁਹਾਡਾ ਅਨਕੰਟਰੋਲ ਆ ਉਹ ਕੰਟਰੋਲ ਵਿੱਚ ਆ ਜਾਊਗਾ, ਹਾਈਪੋਥਾਇਰੋਇਡਿਜ਼ਮ। ਅਗਰ ਜਾਣਕਾਰੀ ਵਧੀਆ ਲੱਗੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।